ਹਾਂਜੀ, ਫਿਕਰ ਨਾ ਕਰ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੰਡੋਨੇਸ਼ੀਆ ਦੀ ਵੀਡੀਓ ਆ ਇਹ, ਇੰਡੋਨੇਸ਼ੀਆ ਦੇ ਇੱਕ ਟਾਪੂ ਦੀ, ਜਿੱਥੇ ਦਾ ਇੱਕ ਕਿਸਾਨ ਰਾਤ ਨੂੰ ਆਪਣੇ ਖੇਤਾਂ ਦੇ ਵਿੱਚ ਜਾਂਦਾ, ਪਰ ਉਹ ਵਾਪਸ ਨਹੀਂ ਆਉਂਦਾ। ਤੇ ਜਦੋਂ ਲੋਕ ਲੱਭਣਾ ਸ਼ੁਰੂ ਕਰਦੇ ਆ ਤਾਂ ਉਸ ਜਗ੍ਹਾ ਦੇ ਉੱਤੇ ਇੱਕ ਫੈਂਟਮ ਸੱਪ ਆ, ਉਹ ਲੱਭਦਾ ਉਹਨਾਂ ਨੂੰ। ਤੇ ਉਹਨਾਂ ਨੂੰ ਸ਼ੱਕ ਹੁੰਦੀ ਆ ਕਿ ਸੱਪ ਉਹਨਾਂ ਨੂੰ ਦੇਖ ਕੇ ਤੁਰਦਾ ਕਿਉਂ ਨਹੀਂ, ਕਿਉਂਕਿ ਉਹ ਇੱਕ ਇਨਸਾਨ ਨੂੰ ਜਿਉਂਦੇ ਨੂੰ ਨਿਗਲ ਜਾਂਦਾ, ਖਾ ਲੈਂਦਾ। ਤੇ ਉਹਦੇ ਕਰਕੇ ਉਹ ਫਿਰ ਉੱਥੇ ਹੀ ਬੈਠ ਜਾਂਦਾ, ਤੁਰਦਾ ਨਹੀਂ ਹੈਗਾ। ਫਿਰ ਉਹ ਲੋਕ ਉਹਨੂੰ ਚੱਕਦੇ ਨੇ ਤੇ ਚੱਕ ਕੇ ਆ ਦੇਖੋ, ਉਹਦੇ ਵਿੱਚ ਬਣਿਆ ਤਣਿਆ ਇਨਸਾਨ ਆ। ਤੇ ਉਹ ਇਨਸਾਨ ਦਾ ਜਿਹੜਾ ਭਰਾ, ਉਹ ਵਿਚਾਰਾ ਕੋਲੇ ਬੈਠ ਕੇ ਰੋਣ ਲੱਗਿਆ ਹੋਇਆ। ਤੇ ਫਿਰ ਇਹ ਲੋਕ ਉਹਨੂੰ ਚੱਕ ਕੇ ਇਦਾਂ ਹੀ ਲੈ ਜਾਂਦੇ ਨੇ ਤੇ ਲਿਜਾ ਕੇ ਫਿਰ ਇਹਦਾ ਜਿਹੜਾ ਢਿੱਡ ਆ ਉਹਨੂੰ ਪਾੜ ਕੇ ਉਹ ਇਨਸਾਨ ਨੂੰ ਉਹਦੇ ਢਿੱਡ ਦੇ ਵਿੱਚੋਂ ਕੱਢਣਗੇ। ਆ ਦੇਖੋ, ਇੱਥੋਂ ਵੀ ਪਤਾ ਲੱਗਦਾ ਵੀ ਕੋਈ ਬੰਦਾ ਖਾਧਾ ਹੋਇਆ ਇਹਨੇ, ਪੂਰੇ ਦਾ ਪੂਰਾ ਇਨਸਾਨ ਸੱਪ ਦੇ ਢਿੱਡ ਦੇ ਵਿੱਚ, ਹਨਾ। ਕਿਵੇਂ ਇਹਨੇ ਬੰਦੇ ਨੂੰ ਫੜਿਆ ਹੋਣਾ ਤੇ ਕਿਵੇਂ ਉਹਨੂੰ ਵਿਚਾਰੇ ਨੂੰ ਮਾਰਿਆ ਹੋਣਾ। ਇਹ ਵੈਸੇ ਅੱਗੇ ਜਾ ਕੇ ਵੀਡੀਓ ਥੋੜ੍ਹੀ ਜਿਹੀ ਬਲਰ ਕਰ ਦਿੰਦੇ ਨੇ, ਪਰ ਆਪਾਂ ਬਾਅਦ 'ਚੋਂ ਫੋਟੋ ਲਾਈ ਹੋਈ ਆ। ਦੇਖੋ ਤੁਸੀਂ, ਇਨਸਾਨ ਆ ਜਿਹੜਾ ਜਿਉਂਦੇ ਇਨਸਾਨ ਨੂੰ ਖਾ ਗਿਆ ਸੱਪ ਤੇ ਉਹਦੇ ਢਿੱਡ ਦੇ ਵਿੱਚੋਂ ਇਨਸਾਨ ਨਿਕਲਿਆ। ਕੁਦਰਤ ਆ, ਪਰਮਾਤਮਾ ਉਹਦਾ ਸਾਈਕਲ ਬਣਿਆ ਹੋਇਆ। ਬਾਕੀ ਜਿਹਦੀ ਜਿਵੇਂ ਪਰਮਾਤਮਾ ਨੇ ਲਿਖੀ ਆ, ਉਹ ਉਵੇਂ ਹੀ ਹੋਣੀ ਆ। ਜਿੱਥੇ ਜਿਹਨੇ ਪਹੁੰਚਣਾ, ਉਹਨੇ ਪਹੁੰਚ ਹੀ ਜਾਣਾ। ਸੋ ਇਸ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਪਰਮਾਤਮਾ ਨੇ ਇਸ ਜ਼ਿੰਦਗੀ ਨੂੰ ਬੜਾ ਖੂਬਸੂਰਤ ਬਣਾਇਆ। ਜੋ ਵੀ ਸਮਾਂ ਤੁਹਾਡੇ ਕੋਲ ਹੈਗਾ, ਉਹਨੂੰ ਖਰਾਬ ਨਾ ਕਰੋ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।